ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਥਿਤ ਆਡੀਓ ਦੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ। ADGP ਨੇ Sukhbir Badal ਸਮੇਤ ਕਈ ਲੀਡਰਾਂ ਨੂੰ ਸੰਮਣ ਕੀਤਾ, ਨਾਲ ਹੀ ਕਈ ਪੱਤਰਕਾਰ ਨੂੰ ਸੰਮਣ ਕੀਤਾ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਮੁੱਢਲੀ ਜਾਣਕਾਰੀ ਕੀ ਹੈ? ਪੁਲਿਸ ਦਾ ਵੱਡਾ ਐਕਸ਼ਨ, ਹਾਲਾਂਕਿ ਪੁਲਿਸ ਕਹਿੰਦੀ ਸੀ ਜਿਹੜੀ ਆਡੀਓ ਹੈ ਉਹ ਫੇਕ ਹੈ, ਪਰ ਹੁਣ ਨਵਾਂ ਜਿਹੜਾ ਮਸਲਾ ਸਾਹਮਣੇ ਆਇਆ ਉਹ ਕੀ ਹੈ?
ਆ ਉਸ ਕਥਿਤ ਆਡੀਓ ਬਾਰੇ ਤਾਂ ਪਹਿਲਾਂ ਦੱਸ ਦਈਏ ਕਿ ਅਜੇ ਵੀ ਪੰਜਾਬ ਪੁਲਿਸ ਦਾ ਜਿਹੜਾ ਸਟੈਂਡ ਆ ਉਹੀ ਹੈ, ਜਿਵੇਂ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਨੇ ਅਫੀਸ਼ੀਅਲ ਹੈਂਡਲ ਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਏ ਆਈ ਨਾਲ ਜਨਰੇਟ ਕੀਤੀ ਗਈ ਉਹ ਆਡੀਓ ਹੈ, ਜਿਸ ਦੇ ਵਿੱਚ Sukhbir Badal ਦਾ ਦਾਅਵਾ ਇਹ ਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਜੋ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਆਡੀਓ ਨੂੰ ਨਸ਼ਰ ਕੀਤਾ ਸੀ, ਬਾਅਦ ਵਿੱਚ ਵੱਖੋ ਵੱਖਰੇ ਲੋਕਾਂ ਨੇ ਉਹਨੂੰ ਸਾਂਝਾ ਕੀਤਾ। ਹੁਣ ਸਾਂਝਾ ਕਰਨ ਵਾਲੇ ਕਿਹੜੇ-ਕਿਹੜੇ ਸੀ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਇਹ ਲਾਅ ਐਂਡ ਆਰਡਰ ਦੇ ਜਿਹੜੇ ADGP ਨੇ ਐਸਪੀਐਸ ਪਰਮਾਰ, ਉਹਨਾਂ ਦੇ ਵੱਲੋਂ ਇਹ ਜਿਹੜੇ ਗਵਾਹ ਦੇ ਤੌਰ ਦੇ ਉੱਤੇ ਅਰਸ਼ਦੀਪ ਸਿੰਘ ਕਲੇਰ ਨੂੰ ਪਹਿਲਾਂ ਤਾਂ ਬੁਲਾਇਆ ਗਿਆ ਪੁਲਿਸ ਹੈੱਡਕੁਆਟਰ ਦੇ ਵਿੱਚ ਕੱਲ੍ਹ ਗਿਆਰਾਂ ਵਜੇ ਚੁਰਾਨਵੇਂ ਬੀਐਨਐਸ ਦੀ ਧਾਰਾ ਦੇ ਤਹਿਤ ਗਵਾਹ ਦੇ ਤੌਰ ਦੇ ਉੱਤੇ, ਕਿਉਂਕਿ ਸ਼ਿਕਾਇਤਕਰਤਾ ਉਹ ਸੀ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਫਿਰ ਇਲੈਕਸ਼ਨ ਕਮਿਸ਼ਨ ਨੇ ਡੀਜੀਪੀ ਤੋਂ ਰਿਪੋਰਟ ਤਲਬ ਕਰਨੀ ਹੈ, ਤਾਂ ਉਹਨਾਂ ਨੇ ਅੱਗੇ ਲਾਅ ਐਂਡ ਆਰਡਰ ਦੇ ਡੀਜੀ ADGP ਨੂੰ ਡਿਊਟੀ ਦੇ ਉੱਤੇ ਲਗਾ ਦਿੱਤਾ ਕਿ ਇਹਦੀ ਪੂਰੀ ਤਫਤੀਸ਼ ਕਰੋ। ਹੁਣ ਅਰਸ਼ਦੀਪ ਸਿੰਘ ਕਲੇਰ ਦਾ ਇਸ ਮਸਲੇ ਦੇ ਉੱਤੇ ਹੁਣੇ ਵੀਡੀਓ ਸਾਂਝਾ ਉਹਨਾਂ ਨੇ ਕੀਤਾ ਆਪਦੇ ਹੈਂਡਲ ਤੇ, ਉੱਥੋਂ ਇਹ ਪਤਾ ਲੱਗਿਆ, ਉਹ ਕਹਿੰਦੇ ਕਿ ਮੈਂ ਸਹਿਯੋਗ ਦੇਣ ਲਈ ਤਿਆਰ ਹਾਂ, ਪਰ ਮੇਰੀ ਸ਼ਰਤ ਵੀ ਹੈ ਕਿ ਪੂਰੀ ਫਿਰ ਜਿਹੜੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਅੱਜ ਤੁਸੀਂ ਫਰਜ਼ੀ ਦੱਸੀ ਜਾ ਰਹੇ ਹੋ ਤੇ ਕੱਲ੍ਹ ਨੂੰ ਆਪਣੀ ਮਰਜ਼ੀ ਨਾਲ ਰਿਪੋਰਟ ਬਣਾਓ। ਇਸ ਤਰ੍ਹਾਂ ਦੇ ਦਾਅਵੇ ਹੁਣ ਅਕਾਲੀ ਦਲ ਦੇ ਲੀਡਰਾਂ ਨੇ ਕਰਨੇ ਸ਼ੁਰੂ ਕਰ ਦਿੱਤੇ ਨੇ। ਹੁਣ ਅਰਸ਼ਦੀਪ ਸਿੰਘ ਕਲੇਰ ਜਿਹੜੇ ਕਿ ਲੀਗਲ ਸੈੱਲ ਦੇ ਚੇਅਰਮੈਨ ਪ੍ਰਧਾਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਕਈ ਕੇਸਾਂ ਦੇ ਵਿੱਚ ਉਹ ਵਕੀਲ ਦੇ ਤੌਰ ਤੇ ਵੀ ਅਦਾਲਤ ਦੇ ਵਿੱਚ ਪੇਸ਼ ਹੁੰਦੇ ਨੇ, ਉਹਨਾਂ ਨੇ ਆਪਣਾ ਸਟੈਂਡ ਰੱਖ ਦਿੱਤਾ ਕਿ ਮੈਂ ਤਾਂ ਗਵਾਹ ਦੇ ਤੌਰ ਦੇ ਉੱਤੇ ਜ਼ਰੂਰ ਜਾ ਰਿਹਾ, ਦੱਸਣ ਜਾ ਰਿਹਾ ਕਿ ਆਡੀਓ ਕਿਵੇਂ ਸਹੀ ਹੈ। ਉਹਨਾਂ ਨੇ ਆਪਣੇ ਐਂਗਲ ਤੋਂ ਦੱਸ ਦਿੱਤਾ, ਪਰ ਇਸ ਦੇ ਵਿੱਚ ਹੁਣ ਤਲਬ ਕਿਸ ਕਿਸ ਨੂੰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਸਮਨਿੰਗ ਹੋਈ ਹੈ ਇਸ ਮਾਮਲੇ ਦੇ ਵਿੱਚ, ਜਿਹੜੀ ਹੈ ਤਲਬ ਕੀਤਾ ਗਿਆ ਉਹਨਾਂ ਨੂੰ ਕਿ ਉਹ ਆਪ ਦਾ ਪੇਸ਼ ਹੋਣ। ਉਹ ਜਾਂਦੇ ਆ ਕਿ ਨਹੀਂ ਜਾਂਦੇ, ਉਹਨਾਂ ਦਾ ਆਪਣਾ ਸਟੈਂਡ ਹਲੇ ਆਉਣਾ ਬਾਕੀ ਹੈ। ਇਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਯੂਥ ਅਕਾਲੀ ਦਲ ਦੇ ਲੀਡਰ ਨੇ, ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਹੁਣ ਪਤਾ ਲੱਗਿਆ ਕਿ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੀ ਨਹੀਂ, ਇਸ ਤੋਂ ਇਲਾਵਾ ਕੁਝ ਪੱਤਰਕਾਰਾਂ ਨੂੰ ਵੀ ਜਿਨ੍ਹਾਂ ਨੇ ਉਸ ਆਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਇਆ ਜਾਂ ਸਾਂਝਾ ਕੀਤਾ ਜਾਂ ਆਪਣੇ ਪਲੇਟਫਾਰਮ ਤੇ ਪਾਇਆ, ਉਹਨਾਂ ਨੂੰ ਵੀ ADGP ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਸੱਦਿਆ ਗਿਆ ਕਿ ਇਹਦੇ ਬਾਰੇ ਆਪਣਾ ਸਪਸ਼ਟੀਕਰਨ ਦਿਓ ਜਾਂ ਆਪਣੇ ਬਿਆਨ ਦਰਜ ਦਰਜ ਕਰਾਓ। ਹੁਣ ਬਾਕੀ ਵੀ ਪੱਤਰਕਾਰਾਂ ਦੇ ਨਾਮ ਸਾਹਮਣੇ ਆ ਜਾਣਗੇ, ਕਿਸ ਕਿਸ ਕੋਲ ਉਹ ਜਿਹੜੀ ਤਲਬ ਕੀਤੇ ਜਾਣ ਦਾ ਜਿਹੜਾ ਪੱਤਰ ਹੈ ਉਹ ਪਹੁੰਚ ਗਿਆ। ਰਤਨਦੀਪ ਧਾਲੀਵਾਲ, ਉਹਨਾਂ ਦਾ ਨਾਮ ਜ਼ਰੂਰ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ।
ਹਾਲੇ ਤੱਕ ਪੰਜਾਬ ਪੁਲਿਸ ਦੇ ਵੱਲੋਂ ਉਹੀ ਸਟੈਂਡ ਹੈ ਕਿ ਉਹ ਏ ਆਈ ਨਾਲ ਜਨਰੇਟ ਕੀਤੀ ਗਈ ਸੀ, ਉਸ ਨੂੰ ਨਸ਼ਰ ਕਰਨਾ ਜਿਹੜਾ ਆ ਉਹ ਕਾਨੂੰਨੀ ਅਪਰਾਧ ਹੈ। ਪਹਿਲਾਂ ਅਗਾਹ ਵੀ ਕੀਤਾ ਗਿਆ ਸੀ ਖਾਸ ਕਰਕੇ ਕਿ ਲੋਕ ਇਸ ਤੋਂ ਬਚਣ, ਇਹ ਏ ਆਈ ਨਾਲ ਬਣਾਈ ਗਈ ਹੈ, ਇਸ ਤਰ੍ਹਾਂ ਜਿਹੜੀ ਹੈ ਉਹ ਸਾਂਝੀ ਨਹੀਂ ਕਰਨੀ ਚਾਹੀਦੀ। ਇੱਕ ਪਾਸੇ ਤਾਂ ਤਲਬ ਕਰਨ ਦੀ ਗੱਲ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪਹਿਲੇ ਦਿਨ ਤੋਂ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਨੇ ਤਾਂ ਕੱਲ੍ਹ ਵੀ ਚੈਲੰਜ ਕੀਤਾ ਸੀ ਔਰ ਇਹ ਵੀ ਕਿਹਾ ਸੀ ਕਿ ਉਦੋਂ ਤੱਕ ਦਮ ਨਹੀਂ ਅਸੀਂ ਲਵਾਂਗੇ ਜਦੋਂ ਤੱਕ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੂੰ ਜੇਲ੍ਹ ਦੇ ਵਿੱਚ ਨਹੀਂ ਪਹੁੰਚਾ ਦਿੰਦੇ ਜਾਂ ਕਾਨੂੰਨੀ ਸਜ਼ਾ ਨਹੀਂ ਦਵਾ ਦਿੰਦੇ। ਅੱਜ ਵੀ ਉਹਨਾਂ ਨੇ ਕਈ ਥਾਵਾਂ ਤੇ ਬਠਿੰਡੇ ਵਾਲੇ ਪਾਸੇ ਜਾ ਕੇ ਜਾਂ ਹੋਰਨਾਂ ਥਾਵਾਂ ਤੇ ਗਏ, ਅੱਜ ਵੀ ਉਹਨਾਂ ਦਾ ਇਹੀ ਸਟੈਂਡ ਸੀ ਉਸ ਬਾਰੇ ਕਿ ਧੱਕੇਸ਼ਾਹੀ ਬਹੁਤ ਹੋਈ ਹੈ, ਲੋਕਤੰਤਰ ਦਾ ਘਾਣ ਹੋਇਆ, ਅਫਸਰਾਂ ਦੇ ਨੂੰ ਚੇਤਾਵਨੀ ਉਹਨਾਂ ਨੇ ਦਿੱਤੀ, ਇੱਥੋਂ ਤੱਕ ਕਿ ਡੀਜੀਪੀ ਨੂੰ ਵੀ ਕਹਿੰਦੇ ਸੀ ਉਹ ਕੱਲ੍ਹ ਕਿ ਮੈਂ ਬੇਨਤੀ ਕਰਦਾ, ਆਗਾਹ ਕਰਦਾ ਕਿ ਆਪਣੀ ਇਸ ਆਡੀਓ ਦੀ ਜਾਂਚ ਕਰਾ ਕੇ ਆਪ ਜਿਹੜੇ ਉਹਨਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਅਫਸਰਾਂ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਆਡੀਓ ਹੈ, ਇੱਕ ਤਾਂ ਅਣਪਛਾਤਿਆਂ ਦੇ ਉੱਤੇ ਪਰਚਾ ਪਹਿਲਾਂ ਹੀ ਦਰਜ ਹੋ ਚੁੱਕਾ ਹੈ। ਇਸ ਮਾਮਲੇ ਦੇ ਵਿੱਚ ਐਫ ਆਈ ਆਰ ਨੰਬਰ ਹੈ ਬਵੰਜਾ, ਜਿਹੜੀ ਕਿ ਚਾਰ ਤਰੀਕ ਨੂੰ ਜਿਹੜਾ ਸਟੇਸ਼ਨ ਸਾਈਬਰ ਕ੍ਰਾਈਮ ਹੈ ਪਟਿਆਲਾ ਦੇ ਵਿੱਚ ਪੁਲਿਸ ਸਟੇਸ਼ਨ, ਉੱਥੇ ਜਿਹੜੀ ਦਰਜ ਹੋਈ ਐਫ ਆਈ ਆਰ ਨੰਬਰ ਬਵੰਜਾ, ਉਸੇ ਦੇ ਵਿੱਚ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਜਿਹੜਾ ਕਿ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇਹ ਕਾਨੂੰਨ ਦੇ ਤਹਿਤ ਅਰਸ਼ਦੀਪ ਸਿੰਘ ਕਲੇਰ ਨੂੰ ਗਵਾਹ ਦੇ ਤੌਰ ਦੇ ਉੱਤੇ ਬੁਲਾਇਆ ਗਿਆ ਤੇ ਉਹਨਾਂ ਨੇ ਆਖ ਵੀ ਦਿੱਤਾ ਕਿ ਮੈਂ ਜਾਵਾਂਗਾ ਜਿਹੜੇ ਟਾਈਮ ਦਿੱਤਾ ਗਿਆ, ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ, ਪੁਲਿਸ ਹੈੱਡਕੁਆਟਰ ਉਹਨਾਂ ਨੂੰ ਬੁਲਾਇਆ ਗਿਆ ਔਰ ਇਹ A D G P law and order ਦੇ ਵੱਲੋਂ ਆਰਡਰ ਕੱਢੇ ਗਏ ਨੇ, ਹੁਕਮ ਕੱਢੇ ਗਏ ਨੇ ਕਿ ਉਹਨਾਂ ਨੂੰ ਤਲਬ ਕੀਤਾ ਗਿਆ। ਹੁਣ ਗੱਲ ਇਹ ਹੈ ਕਿ ਇਸ ਆਡੀਓ ਦੇ ਚਰਚੇ ਬਹੁਤ ਹੋ ਗਏ। ਹੁਣ ਇਹ ਕਥਿਤ ਜਿਹੜੀ ਆਡੀਓ ਹੈ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਜਦੋਂ ਉਹਨਾਂ ਨੇ ਸ਼ੇਅਰ ਹੀ ਕੀਤੀ ਉਦੋਂ ਬੜਾ ਵੱਡਾ ਦਾਅਵਾ ਕੀਤਾ, ਬਾਅਦ ਵਿੱਚ ਵੀ ਇਸ ਦੇ ਉੱਤੇ ਪ੍ਰਚਾਰ ਕੀਤਾ ਔਰ ਇਹ ਇੱਥੋਂ ਤੱਕ ਨਹੀਂ ਗੱਲ ਸੀਮਤ ਰਹੀ ਕਿ ਇਕੱਲਾ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਹੈ ਤਾਂ ਉਸ ਤੋਂ ਬਾਅਦ ਡੀਜੀਪੀ ਤੋਂ ਰਿਪੋਰਟ ਮੰਗੀ ਗਈ, ਡੀਜੀਪੀ ਨੇ ਅੱਗੇ ADGP law and order the duty ਲਗਾ ਦਿੱਤੀ ਤੇ ਹੁਣ ਅੱਗੇ ਉਹ ਤਲਬ ਕਰ ਰਹੇ ਨੇ। ਪੰਜਾਬ ਪੁਲਿਸ ਅੱਜ ਵੀ ਮੰਨ ਰਹੀ ਹੈ ਕਿ ਉਹ ਆਡੀਓ ਫਰਜ਼ੀ ਹੈ ਔਰ ਉਹ ਬਦਨਾਮ ਕਰਨ ਲਈ ਸਭ ਕੁਝ ਕੀਤਾ ਗਿਆ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜੇਕਰ ਆਡੀਓ ਫਰਜ਼ੀ ਹੈ, ਕੀ ਜਿਹੜੀ ਇਹ ਤਲਬ ਕੀਤੇ ਜਾ ਰਹੇ ਨੇ ਲੀਡਰ ਜਾਂ ਕੁਝ ਪੱਤਰਕਾਰ, ਜਿਵੇਂ ਕਿ ਹੁਣ ਤੱਕ ਜਾਣਕਾਰੀਆਂ ਮਿਲ ਰਹੀਆਂ ਨੇ, ਕੀ ਉਹਨਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਵਾਕਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਏਗਾ? ਜੇਕਰ ਸੱਚੀ ਪਾਈ ਜਾਂਦੀ ਆਡੀਓ ਤਾਂ ਕੀ ਪੰਜਾਬ ਪੁਲਿਸ ਆਪਣੇ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਨੂੰ, ਜਿਹੜੇ ਉਸ ਆਡੀਓ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਆਹ ਆ ਨਾਮ ਨੇ ਐਸਐਸਪੀ ਤੋਂ ਲੈ ਕੇ ਉਹਨਾਂ ਦੇ ਅਧੀਨ ਜਿੰਨੇ ਡੀਐਸਪੀ ਕੰਮ ਕਰਨ ਵਾਲੇ ਨੇ, ਚਾਹੇ ਰਾਜਪੁਰਾ, ਚਾਹੇ ਨਾਭਾ ਜਾਂ ਕੋਈ ਘਨੌਰ ਵਾਲੇ ਪਾਸੇ ਦਾ ਕੋਈ ਹੋਰ ਹੈ, ਇਹਨਾਂ ਸਾਰਿਆਂ ਨੂੰ ਕੀ ਜਿਹੜੀ ਹੈ ਕਾਨੂੰਨੀ ਤੌਰ ਦੇ ਉੱਤੇ ਸਜ਼ਾ ਵੀ ਪੰਜਾਬ ਪੁਲਿਸ ਦੇ ਅਧਿਕਾਰੀ ਦੇਣਗੇ ਜੇਕਰ ਰਿਪੋਰਟ ਤਿਆਰ ਹੋ ਜਾਂਦੀ ਹੈ ਕਿ ਵਾਕਈ ਸੱਚੀ ਪਾਈ ਜਾਂਦੀ ਹੈ, ਜਾਂ ਫਿਰ ਇਸ ਰਿਪੋਰਟ ਨੂੰ ਹਾਲੇ ਇਲੈਕਸ਼ਨ ਹੋ ਜਾਣ ਦੀਏ, ਥੋੜ੍ਹਾ ਜਿਹਾ ਆਹਿਸਤਾ ਆਹਿਸਤਾ ਚੱਲਾਂਗੇ, ਰਿਪੋਰਟ ਕਦੋਂ ਬਣੇਗੀ ਉਦੋਂ ਤੱਕ ਮਾਮਲੇ ਹੌਲੀ ਹੌਲੀ ਠੰਡੇ ਪੈ ਜਾਂਦੇ ਆ, ਠੰਡੇ ਬਸਤੇ 'ਚ ਨਹੀਂ ਪੈ ਜਾਵੇਗਾ ਮਾਮਲਾ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਦੇ ਵਿੱਚ ਇਕੱਲਾ ਇਲੈਕਸ਼ਨ ਕਮਿਸ਼ਨ ਤੱਕ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਤੱਕ ਸੀਮਤ ਨਹੀਂ ਰਹੀ। ਉਹਨਾਂ ਨੇ ਇਸ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਹੈ। ਉੱਥੇ ਵੀ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਹੀ ਇਸ ਮਾਮਲੇ ਦੇ ਵਿੱਚ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਅੱਜ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਦੱਸਿਆ ਉਸ ਦੇ ਵਿੱਚ ਵੀ ਕਿ ਉਹ ਹਾਈ ਕੋਰਟ ਪਹੁੰਚ ਗਏ ਨੇ। ਹੁਣ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਸੋਮਵਾਰ ਨੂੰ ਕੇਸ ਲੱਗਿਆ ਹੋਇਆ, ਸੁਣਵਾਈ ਹੋਣੀ ਹੈ। ਹੁਣ ਹਾਈ ਕੋਰਟ ਕੀ ਕਿਸੇ ਬਾਹਰਲੀ ਏਜੰਸੀ ਨੂੰ ਤਾਂ ਹੀ ਦੇ ਦੇਗੀ ਜਾਂਚ, ਜਾਂ ਫਿਰ ਪੰਜਾਬ ਸਰਕਾਰ ਜਦੋਂ ਆਪਣਾ ਜਵਾਬ ਦੇਗੀ ਉਸ ਕੇਸ ਦੇ ਵਿੱਚ ਹਾਈ ਕੋਰਟ ਵਿੱਚ ਜਿਹੜਾ ਲੱਗਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹੁੰਚ ਕੀਤੀ ਗਈ, ਕੀ ਉੱਥੇ ਇਹੀ ਆਧਾਰ ਬਣਾ ਲਿਆ ਜਾਏਗਾ ਕਿ ਸੋਮਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ ਕਿ ਉਸ ਤੋਂ ਪਹਿਲਾਂ ਅਸੀਂ ਇਹ ਜਿਹੜੀ ਹੈ ਪੜਤਾਲ ਦੇ ਦਿਆਂਗੇ ਕਿ ਆਹ ਦੇਖੋ ਜੀ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਦੇ ਕਹਿਣ ਦੇ ਉੱਤੇ, ਅਸੀਂ ਇਹ ਪ੍ਰਕਿਰਿਆ ਪੂਰੀ ਕਰ ਲੈਣ ਦਿਓ ਸਾਨੂੰ, ਰਿਪੋਰਟ ਤਿਆਰ ਕਰਕੇ ਤੇ ਅਸੀਂ ਹਾਈ ਕੋਰਟ ਵਿੱਚ ਸਬਮਿਟ ਕਰਵਾ ਦਿਆਂਗੇ ਜਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਉਸ ਦੀ ਇੱਕ ਕਾਪੀ ਭੇਜ ਦਿਆਂਗੇ। ਇਹ ਵੀ ਪੰਜਾਬ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਹੋਣ ਵਾਲੇ ਵਕੀਲਾਂ ਵੱਲੋਂ ਦਲੀਲ ਸੋਮਵਾਰ ਨੂੰ ਰੱਖੀ ਜਾ ਸਕਦੀ ਹੈ।
ਇਹਦੇ ਵਿੱਚ ਕੀ ਹੁਣ ਜਿਵੇਂ ਕਿ ਕੁਝ ਪੱਤਰਕਾਰ ਨੂੰ ਸੱਦ ਲਿਆ ਜਾਂ ਹੋਰ ਲੀਡਰਾਂ ਨੂੰ ਵੀ ਸੰਮਨ ਕੀਤਾ ਹੈਗਾ, ਹੁਣ ਕੀ ਸਾਰੇ ਲੀਡਰ ਜਾਣਗੇ ਜਾਂ ਪੱਤਰਕਾਰ ਜਾਣਗੇ, ਜਾਂ ਇਹ ਕੋ ਹਾਈ ਕੋਰਟ ਦੀ ਜਿਹੜੀ ਸੁਣਵਾਈ ਹੈ ਉਹਦੀ ਉਡੀਕ ਕਰਨਗੇ ਸਾਰੇ? ਤੇ ਬੁਲਾਇਆ ਕਦੋਂ ਹੈ?
ਜਿਹੜਾ ਅਰਸ਼ਦੀਪ ਸਿੰਘ ਕਲੇਰ ਨੂੰ ਬੁਲਾਇਆ ਗਿਆ ਉਸ ਦਾ ਨੋਟੀਫਿਕੇਸ਼ਨ ਤਾਂ ਸਾਡੇ ਕੋਲ ਹੈ, ਉਹਨਾਂ ਨੂੰ ਗਵਾਹ ਦੇ ਤੌਰ ਤੇ ਬੁਲਾਇਆ ਗਿਆ, ਉਹ ਸਵੇਰੇ ਗਿਆਰਾਂ ਵਜੇ ਬੁਲਾਇਆ ਗਿਆ, ਕੱਲ੍ਹ ਗਿਆਰਾਂ ਵਜੇ। ਪਰ ਇਸ ਮਾਮਲੇ ਦੇ ਵਿੱਚ ਜਿਹੜੇ ਪੱਤਰਕਾਰਾਂ ਨੂੰ ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ, ਹੋ ਸਕਦਾ ਇਸ ਮਾਮਲੇ ਦੇ ਵਿੱਚ ਕੋਈ ਲੀਡਰ ਅੜ ਵੀ ਜਾਣ ਜਾਂ ਕੋਈ ਹੋਰ ਜਿਨ੍ਹਾਂ ਲੋਕਾਂ ਨੂੰ ਤਲਬ ਕੀਤਾ ਗਿਆ ਉਹ ਵੀ ਅੜ ਜਾਣ ਕਿ ਇਸ ਦੇ ਵਿੱਚ ਦੇਖੋ ਕੀ ਹੈ। ਜਾਂ ਇਹ ਵੀ ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਸਾਰੇ, ਕਿਉਂਕਿ ਚਾਹੁੰਦੇ ਸਾਰੇ ਹੀ ਨੇ ਕਿ ਸੱਚ ਬਾਹਰ ਆਉਣਾ ਚਾਹੀਦਾ ਇਸ ਆਡੀਓ ਦਾ। ਜੇਕਰ ਪੁਲਿਸ ਦੇ ਅਧਿਕਾਰੀ ਕਹਿ ਰਹੇ ਨੇ ਏ ਆਈ ਨਾਲ ਹੈ, ਤਾਂ ਪੁਲਿਸ ਦੇ ਅਧਿਕਾਰੀਆਂ ਦੇ ਵਿੱਚੋਂ ਤੇ ਨਾ ਹੀ aam aadmi party ਦੇ ਕਿਸੇ ਲੀਡਰ ਦੇ ਵਿੱਚੋਂ ਸੱਤਾ ਧਿਰ ਵਾਲੇ ਪਾਸਿਓਂ ਕਿਸੇ ਨੇ ਹਿੱਕ ਠੋਕ ਕੇ ਨਹੀਂ ਆਖਿਆ ਕਿ ਹਾਂ ਏ ਆਈ ਨਾਲ ਬਣੀ ਹੈ ਕਿ ਨਹੀਂ ਬਣੀ, ਇਸ ਦੀ ਜਾਂਚ ਹੋ ਰਹੀ ਹੈ, ਜਾਂਚ ਹੋਣ ਤੋਂ ਬਾਅਦ ਸਾਰਿਆਂ ਨੂੰ ਭਾਜੜਾਂ ਪਾਵਾਂਗੇ ਜਿਨ੍ਹਾਂ ਨੇ ਉਹ ਫਰਜ਼ੀ ਆਡੀਓ ਨੂੰ ਸਾਂਝਾ ਕੀਤਾ। ਕਹਿਣਾ ਤਾਂ ਚਾਹੀਦਾ ਘੱਟੋ ਘੱਟ ਲੋਕਾਂ ਨੂੰ ਵੀ ਭਰੋਸਾ ਹੋਵੇ ਵੀ ਬਾਈ ਇਸ ਤਰ੍ਹਾਂ ਨਹੀਂ ਹੋਇਆ। ਪਰ ਜਦੋਂ ਉਸ ਤੋਂ ਬਾਅਦ ਗਤੀਵਿਧੀਆਂ ਜਿਸ ਤਰ੍ਹਾਂ ਦੀਆਂ ਦੇਖਣ ਨੂੰ ਮਿਲੀਆਂ ਸੀ, ਅਖੀਰਲਾ ਦਿਨ ਸੀ ਚਾਰ ਤਰੀਕ ਦਾ ਕਾਗਜ਼ ਭਰਨ ਦਾ, ਕਿਸ ਢੰਗ ਦੇ ਨਾਲ ਘਨੌਰ ਦੇ ਵਿੱਚ, ਪਟਿਆਲੇ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਜਾਂ ਹੋਰਨਾਂ ਕਈ ਥਾਵਾਂ ਦੇ ਉੱਤੇ ਧੱਕੇਸ਼ਾਹੀ ਦੀਆਂ ਤਸਵੀਰਾਂ ਸ਼ਰੇਆਮ ਸਾਹਮਣੇ ਆਈਆਂ ਨੇ। ਪਟਿਆਲਾ ਪੁਲਿਸ ਨੇ ਪੰਜ ਛੇ ਸੁਣਨ ਚ ਆਇਆ ਪਰਚੇ ਤਾਂ ਦਰਜ ਕੀਤੇ ਨੇ ਪਰ ਕਾਗਜ਼ ਖੋਹਣ ਵਾਲਿਆਂ ਤੇ, ਪਰ ਉਹ ਵੀ ਅਣਪਛਾਤਿਆਂ ਤੇ ਦਰਜ ਕੀਤੇ ਆ ਔਰ ਕਈਆਂ ਦੀਆਂ ਆਮ ਤਸਵੀਰਾਂ ਨੇ। ਇੱਕ ਭਲਵਾਨ ਤਾਂ ਪੂਰਾ ਭੱਜਿਆ ਜਾ ਰਿਹਾ ਵੀਡੀਓ ਦੇ ਵਿੱਚ, ਉਹ ਕਿਹੜਾ ਬੰਦਾ ਹੈ ਪੰਜਾਬ ਦਾ ਜਿਹਨੇ ਉਸ ਦੀ ਸ਼ਕਲ ਨਹੀਂ ਦੇਖੀ?
ਪਰ ਪੰਜਾਬ ਪੁਲਿਸ ਨਹੀਂ ਪਛਾਣ ਸਕੀ ਉਹਨਾਂ ਨੂੰ।
ਪੰਜਾਬ ਹੈਰਾਨੀ ਦੀ ਗੱਲ ਤਾਂ ਇਹੀ ਹੈ ਕਿ ਲੋਕ ਉੱਥੋਂ ਦੇ ਜਿਹੜੇ ਘਨੌਰ ਹਲਕੇ ਦੇ ਹੋ ਗਏ, ਉਹ ਦੱਸੀ ਜਾਂਦੇ ਆ ਕਿ ਫਲਾਣੇ ਉਹਦਾ ਨਾਂ ਕੀ ਹੈ, ਉਹ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ। aam aadmi party ਦੇ ਵਿਧਾਇਕ ਹਲਕਾ ਘਨੌਰ ਤੋਂ ਗੁਲਾਲ ਗੁਰਲਾਲ ਘਨੌਰ ਦੇ ਨਾਲ ਉਸ ਦੀ ਤਸਵੀਰ ਵੀ ਆ ਗਈ। ਹਜੇ ਤੱਕ ਪੁਲਿਸ ਨੂੰ ਨਹੀਂ ਪਤਾ ਲੱਗਿਆ, ਪੁਲਿਸ ਅਣਪਛਾਤੇ ਦੇ ਉੱਤੇ ਪਰਚਾ ਦਰਜ ਕਰਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਵੀ ਜਿਨ੍ਹਾਂ ਨੇ ਆਡੀਓ ਸਾਂਝੀ ਕੀਤੀ ਹੈ, ਇੱਕ ਐਫ ਆਈ ਆਰ ਦਰਜ ਹੋ ਗਈ ਹੈ, ਜਿਹੜਾ ਪੁਲਿਸ ਸਟੇਸ਼ਨ ਸਾਈਬਰ ਕ੍ਰਾਈਮ ਹੈ ਪਟਿਆਲੇ ਦੇ ਵਿੱਚ, ਐਫ ਆਈ ਆਰ ਨੰਬਰ ਬਵੰਜਾ। ਹੁਣ ਉਸੇ ਦੇ ਆਧਾਰ ਤੇ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਇਆ ਗਿਆ। ਹੁਣ ਉਸ ਇਨਵੈਸਟੀਗੇਸ਼ਨ ਨੂੰ ਪੂਰਾ ਕਰਨ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਨੇ, ਕਿਉਂਕਿ ਸਭ ਤੋਂ ਪਹਿਲਾਂ ਅਕਾਲੀ ਦਲ ਨੇ ਰੌਲਾ ਪਾਇਆ ਕਿ ਆਹ ਦੇਖੋ, ਕਿਉਂਕਿ ਉਸ ਆਡੀਓ ਦੇ ਵਿੱਚ ਉਸ ਕਥਿਤ ਆਡੀਓ ਦੇ ਵਿੱਚ ਨਾਮ ਲਿਆ ਜਾ ਰਿਹਾ, ਸੁਖਬੀਰ ਬਾਦਲ ਦਾ ਨਾਮ ਆਉਂਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਜਾਂ ਉਹਨਾਂ ਦੇ ਜਿਹੜੇ ਉਮੀਦਵਾਰ ਕਾਗਜ਼ ਭਰਨ ਜਾਣਗੇ ਉਹਨਾਂ ਨੂੰ ਕਿੱਥੇ ਰੋਕਣਾ ਹੈ, ਕਿਹੜੇ ਸਟੇਸ਼ਨਾਂ ਤੇ ਜਿਹੜਾ ਜਿੱਥੇ ਭਰੇ ਜਾਣੇ ਨੇ ਨੋਮੀਨੇਸ਼ਨ ਸੈਂਟਰ ਨੇ ਉੱਥੇ ਪਹੁੰਚਣ ਹੀ ਨਾ ਦਿਓ, ਘਰਾਂ ਦੇ ਵਿੱਚ ਹੀ ਡੱਕ ਲਓ, ਰੋਕ ਲਓ। ਔਰ ਇਹ ਵੀ ਕਿਹਾ ਜਾ ਰਿਹਾ ਉਸ ਆਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਲਿਖਿਆ ਸੀ, ਦੋਸ਼ ਲਾਏ ਸੀ ਕਿ ਐਸਐਸਪੀ ਪਟਿਆਲਾ ਕਹਿ ਰਹੇ ਨੇ ਉਸ ਆਡੀਓ ਦੇ ਵਿੱਚ ਕਿ ਫਿਕਰ ਨਾ ਕਰਿਓ ਡੀਐਸਪੀ ਨੂੰ ਜਾਂ ਹੋਰ ਅਧਿਕਾਰੀਆਂ ਨੂੰ ਕਿ ਤੁਹਾਡੀ ਮੈਂ ਹੀ ਰਿਪੋਰਟ ਬਣਾਉਣੀ ਆ, ਉਹ ਪੋਜ਼ੀਟਿਵ ਬਣਾਵਾਂਗਾ। ਇਹ ਸੁਖਬੀਰ ਸਿੰਘ ਬਾਦਲ ਨੇ ਦੋਸ਼ ਲਾਏ ਸੀ ਉਹਨਾਂ ਦੇ ਉੱਤੇ ਉਹ ਸਾਰੇ ਮਾਮਲੇ ਦੇ ਵਿੱਚ। ਹੁਣ ਇਸ ਦਾ ਨਿਤਾਰਾ ਤਾਂ ਹੋਣਾ ਚਾਹੀਦਾ, ਪਰ ਉਹ ਨਿਤਾਰਾ ਵੀ ਜਲਦੀ ਹੋਣਾ ਚਾਹੀਦਾ। ਉਸ ਆਡੀਓ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੂੰ, ਜੇਕਰ ਬਹੁ ਗਿਣਤੀ ਲੋਕ ਤਾਂ ਵਿਸ਼ਵਾਸ ਕਰੀ ਬੈਠੇ ਆ ਕਿ ਉਹ ਆਡੀਓ ਸੱਚੀ ਹੈ, ਪਰ ਗੱਲ ਆਉਂਦੀ ਹੈ ਜਦੋਂ ਕਾਨੂੰਨ ਜਾਂ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ, ਕਿਉਂਕਿ ਅਦਾਲਤਾਂ ਵਿੱਚ ਜਦੋਂ ਨਿਤਾਰਾ ਹੁੰਦਾ, ਫੈਕਟ ਕੀ ਕਹਿੰਦਾ, ਉਸ ਆਡੀਓ ਨੂੰ ਚੈੱਕ ਕਿੱਥੇ ਕਰਾਇਆ ਗਿਆ, ਉਹਦੀ ਰਿਪੋਰਟ ਕੀ ਕਹਿੰਦੀ ਹੈ। ਜੇਕਰ ਪੰਜਾਬ ਪੁਲਿਸ ਉਸ ਦੀ ਜਾਂਚ ਕਰ ਰਹੀ ਹੈ ਤੇ ਉਸ ਦੇ ਵਿੱਚ ਅਧਿਕਾਰੀ ਵੀ ਪੰਜਾਬ ਪੁਲਿਸ ਦੇ ਫਸਣੇ ਆ। ਇਸ ਕਰਕੇ ਆਮ ਤੌਰ ਤੇ ਲੋਕਾਂ ਨੂੰ ਭਰੋਸਾ ਇਸ ਕਰਕੇ ਘੱਟ ਹੁੰਦਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਮੰਗ ਕਰ ਰਿਹਾ ਕਿ ਕਿਸੇ ਬਾਹਰਲੀ ਏਜੰਸੀ ਤੋਂ ਵੀ ਇਨਵੈਸਟੀਗੇਸ਼ਨ ਹੋਵੇ। ਹਾਲਾਂਕਿ ਜਿਹੜਾ ਅਰਸ਼ਦੀਪ ਸਿੰਘ ਕਲੇਰ ਨੂੰ ਗਵਾਹ ਦੇ ਤੌਰ ਤੇ ਸੱਦਿਆ ਗਿਆ, ਉਹ ਕਹਿ ਰਿਹਾ ਮੈਂ ਪੂਰਾ ਸਹਿਯੋਗ ਕਰਾਂਗਾ, ਪਰ ਸ਼ਰਤ ਸਾਡੀ ਹੈ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਦੋਂ ਕਸਵੱਟੀ ਤੇ ਕੀ ਉਤਰਦੀ ਹੈ, ਉਹ ਅਦਾਲਤ ਦੇ ਅੱਗੇ ਰੱਖੀ ਜਾਣੀ ਹੈ ਜਾਂ ਉਹਦੀ ਫੋਰੈਂਸਿਕ ਜਾਂਚ ਹੋਣੀ ਹੈ ਕਿ ਵਾਕਈ ਤੋੜ ਮਰੋੜ ਕੇ ਉਹ ਗੱਲਾਂ ਬਣਾਈਆਂ ਗਈਆਂ ਕਿਸੇ ਦੇ ਵੱਲੋਂ, ਕਿਸ ਨੇ ਬਣਾਈਆਂ, ਕਿੱਥੇ ਬਣਾਈਆਂ, ਕੋਈ ਪਿੰਡ, ਸ਼ਹਿਰ, ਥਾਂ ਕਿਸੇ ਦਾ ਤਾਂ ਨਾਮ ਹੋਏਗਾ, ਆਈ ਪੀ ਐਡਰੈਸ ਹੋਏਗਾ ਕਿ ਕਿਹੜੀ ਡਿਵਾਈਸ ਦੇ ਵਿੱਚ ਬਣਾਈਆਂ ਗਈਆਂ, ਮੋਬਾਈਲ ਦੇ ਵਿੱਚ ਆਡੀਓ ਕ੍ਰੀਏਟ ਕੀਤੀ ਗਈ ਹੈ ਏ ਆਈ ਨਾਲ ਜਾਂ ਕੰਪਿਊਟਰ ਦੇ ਵਿੱਚ ਕੀਤੀ ਗਈ ਹੈ, ਲੈਪਟਾਪ 'ਚ ਕੀਤੀ ਗਈ ਹੈ, ਉਹ ਸਾਰਾ ਕੁਝ ਦੱਸਣਾ ਪੈਣਾ ਜੇਕਰ ਏ ਆਈ ਦੱਸ ਰਹੀ ਹੈ ਪੰਜਾਬ ਪੁਲਿਸ। ਹਾਲੇ ਤੱਕ ਪੰਜਾਬ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ ਉਹ ਤਾਂ ਹਾਲੇ ਵੀ ਉਸ ਨੂੰ ਫਰਜ਼ੀ ਦੱਸ ਰਹੇ ਨੇ, ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਜਾਂ ਪੱਤਰਕਾਰ ਜਿਨ੍ਹਾਂ ਨੇ ਸਾਂਝੀ ਕੀਤੀ ਉਹਨਾਂ ਨੂੰ ਤਲਬ ਕੀਤੇ ਜਾਣਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਤਾਂ ਸਿਆਸੀ ਤੌਰ ਤੇ ਹੋ ਸਕਦਾ ਰੇੜਕਾ ਹੋ ਸਕੇ, ਪਰ ਜਿਹੜੇ ਲੋਕਾਂ ਨੇ ਖਾਸ ਕਰਕੇ ਜ਼ਿੰਮੇਵਾਰ ਪੱਤਰਕਾਰਾਂ ਨੇ ਉਸ ਨੂੰ ਖਬਰ ਦੇ ਰੂਪ ਦੇ ਵਿੱਚ ਸਾਂਝਾ ਜੇਕਰ ਲੋਕਾਂ ਤੱਕ ਕੀਤਾ ਹੈ, ਸਾਨੂੰ ਨਹੀਂ ਲੱਗਦਾ ਕਿ ਪੱਤਰਕਾਰਾਂ ਨੂੰ ਵੀ ਤਲਬ ਕੀਤਾ ਜਾਣਾ ਚਾਹੀਦਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹਨੂੰ ਨਸ਼ਰ ਕੀਤਾ, ਜੇਕਰ ਵਾਕਈ ਆਡੀਓ ਕੱਲ੍ਹ ਨੂੰ ਨਿਕਲਦੀ ਹੈ ਕਿ ਉਹ ਫੇਕ ਸੀ, ਫਰਜ਼ੀ ਸੀ, ਤਾਂ ਠੀਕ ਹੈ, ਕਾਰਵਾਈ ਕਰੋ ਕਾਨੂੰਨੀ ਤੌਰ ਤੇ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਜਾਣਕਾਰੀ ਸਾਂਝੀ ਕਰਨ ਦੇ ਮੱਦੇਨਜ਼ਰ ਉਹ ਆਡੀਓ ਪੱਤਰਕਾਰ ਦੇ ਤੌਰ ਦੇ ਉੱਤੇ ਸਾਂਝੀ ਕੀਤੀ ਹੈ, ਉਹਨਾਂ ਨੂੰ ਵੀ ਜੇਕਰ ਤਲਬ ਕੀਤਾ ਜਾ ਰਿਹਾ, ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਸੁਖਬੀਰ ਸਿੰਘ ਬਾਦਲ ਨੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਨੇ ਅਪਲੋਡ ਕੀਤਾ, ਉਹਦਾ ਹਵਾਲਾ ਦੇ ਕੇ ਪੱਤਰਕਾਰ ਨੇ ਅਪਲੋਡ ਕੀਤਾ, ਅਖਬਾਰਾਂ 'ਚ ਵੀ ਕਿਤੇ ਕਿਤੇ ਛਪ ਗਿਆ। ਕੀ ਹੁਣ ਕੱਲ੍ਹ ਜਿਹੜਾ ਗਿਆਰਾਂ ਵਜੇ ADGP ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਪੇਸ਼ ਹੋਣਗੇ, ਜਾਣਕਾਰ ਕੀ ਦੱਸਦੇ ਨੇ ਤੁਹਾਡੇ?
ਜੋ ਸੁਖਬੀਰ ਸਿੰਘ ਬਾਦਲ ਦੀ ਗੱਲ ਆ, ਜਿਸ ਢੰਗ ਦੇ ਨਾਲ ਪਟਿਆਲਾ ਐਸਐਸਪੀ ਨੂੰ ਤੇ ਹੋਰ ਲੀਡਰਾਂ ਨੂੰ ਜਿਹੜੇ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਦੇ ਮੁਤਾਬਕ ਚੱਲ ਰਹੇ ਨੇ, ਤਾਂ ਉਹ ਸਿੱਧਾ ਹੀ ਚੈਲੰਜ ਪਹਿਲਾਂ ਹੀ ਕਰ ਚੁੱਕੇ ਆ। ਕਦੇ ਉਹਨਾਂ ਦੇ ਲਾਲ ਡਾਇਰੀ 'ਚ ਨਾਂ ਦੱਸਦੇ ਰਹੇ ਆ, ਪਹਿਲਾਂ ਵੀ ਉਹਨਾਂ ਨੂੰ ਇੱਕ ਵਾਰੀ ਚੇਤਾਵਨੀ ਦੇ ਚੁੱਕੇ ਆ। ਉਸੇ ਐਸਐਸਪੀ ਨੂੰ ਦੁਬਾਰਾ ਫਿਰ ਕਹਿੰਦੇ ਕਿ ਉਦੋਂ ਤੱਕ ਸਾਹ ਨਹੀਂ ਲੈਣਾ ਅਸੀਂ ਸੜਕ ਤੋਂ ਲੈ ਕੇ ਅਦਾਲਤ ਤੱਕ ਜਿਹੜੀ ਲੜਾਈ ਲੜਨੀ ਹੈ ਤੇ ਐਸਐਸਪੀ ਨੂੰ ਕਾਨੂੰਨੀ ਸਜ਼ਾ ਦਿਵਾਉਣੀ ਹੈ। ਉਹਨਾਂ ਦਾ ਸਟੈਂਡ ਜਦੋਂ ਦੀ ਉਹਨਾਂ ਨੇ ਆਡੀਓ ਲੀਕ ਕੀਤੀ ਹੈ ਉਦੋਂ ਦਾ ਉਹੀ ਹੈ। ਉੱਥੋਂ ਇਹ ਲੱਗਦਾ ਕਿ ਹੋ ਸਕਦਾ ਉਹ ਨਾ ਕਰ ਦੇਣ, ਕਿਉਂਕਿ ਉਹ ਇਸ ਗੱਲ ਨੂੰ ਵੀ ਉਡੀਕ ਸਕਦੇ ਆ ਕਿ ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ, ਹਾਈ ਕੋਰਟ ਦੇ ਵਿੱਚੋਂ ਅਦਾਲਤ ਦੇ ਵਿੱਚੋਂ ਕੀ ਹਦਾਇਤਾਂ ਆਉਂਦੀਆਂ ਨੇ, ਉਹ ਹਦਾਇਤਾਂ ਦੇ ਉੱਤੇ ਵੀ ਨਿਰਭਰ ਕਰਦਾ ਹੋ ਸਕਦਾ, ਪਰ ਚਾਂਸ ਬਹੁਤ ਘੱਟ ਨੇ ਜਿਸ ਢੰਗ ਦੇ ਨਾਲ ਉਹ ਤਲਖੀ ਦੇ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ, ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢ ਰਹੇ ਨੇ, ਗੁੱਸਾ ਕੱਢ ਰਹੇ ਨੇ ਕਿ ਸਾਡੇ ਅਕਾਲੀ ਲੀਡਰਾਂ ਨੂੰ ਕਿਵੇਂ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਫਿਰ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਇਸ ਗੱਲ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ ਵਰਸਸ aam aadmi party ਜ਼ਰੂਰ ਬਣਿਆ ਪਿਆ ਮਸਲਾ। ਉਹਨਾਂ ਦੇ ਲੀਡਰ ਅੱਜ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਕੱਲ੍ਹ ਵੀ ਕਰਦੇ ਨੇ। ਸਰਕਾਰ ਦੇ ਦੀ ਤਰਫੋਂ ਕੁਲਦੀਪ ਸਿੰਘ ਧਾਲੀਵਾਲ ਮੁੱਖ ਬੁਲਾਰੇ, ਬਲਤੇਜ ਸਿੰਘ ਪੰਨੂ ਉਹਨਾਂ ਦੇ ਜਨਰਲ ਸਕੱਤਰ, ਮੀਡੀਆ ਇੰਚਾਰਜ, ਉਹਨਾਂ ਵੱਲੋਂ ਜਦੋਂ ਜਦੋਂ ਵੀ ਇਸ ਗੱਲ ਨੂੰ ਕੀਤਾ ਗਿਆ, ਉਹ ਕਹਿੰਦੇ ਕਿ ਚੋਣਾਂ ਦੇ ਵਿੱਚ ਤਾਂ ਰਿਵਾਜ ਰਿਹਾ ਕਾਂਗਰਸੀਆਂ ਦਾ, ਅਕਾਲੀਆਂ ਦਾ, ਪਰੰਪਰਾ ਰਹੀ ਹੈ ਇੱਕ ਧੱਕੇਸ਼ਾਹੀ ਕਰਨੀ, ਗੁੰਡਾਗਰਦੀ ਕਰਨੀ। ਕਹਿੰਦੇ ਸਾਡੇ ਰਾਜ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ, ਪਰ ਲੋਕ ਉਹਨਾਂ ਨੂੰ ਨਾਲ ਦੇ ਨਾਲ ਜਵਾਬ ਵੀ ਦੇ ਰਹੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਨਾਲ ਦੇ ਨਾਲ ਪ੍ਰਤੀਕਿਰਿਆ ਆ ਜਾਂਦੀ ਹੈ। ਲੋਕ ਕਹਿ ਰਹੇ ਆ, ਇਹ ਵੀ ਕਹਿ ਰਹੇ ਆ ਟਰੋਲ ਕਰਦਿਆਂ ਹੋਇਆਂ aam aadmi party ਦੇ ਲੀਡਰਾਂ ਨੂੰ ਕਿ ਕਿਹੜੇ ਗ੍ਰਹਿ ਤੇ ਰਹਿੰਦੇ ਹੋ ਤੁਸੀਂ, ਤੁਸੀਂ ਅੱਜ ਦੱਸੀ ਜਾਂਦੇ ਹੋ ਕਿ ਜਿਹੜੀਆਂ ਥਾਵਾਂ ਤੇ ਧੱਕਾ ਹੋ ਰਿਹਾ ਉਹ ਵਿਰੋਧੀਆਂ ਨੇ ਕੀਤਾ, ਹਾਲਾਂਕਿ ਪੁਲਿਸ ਕਿਸ ਦੀ ਹੈ, ਕਿਸ ਦੇ ਇਸ਼ਾਰੇ ਤੇ ਚੱਲ ਰਹੀ ਹੈ। ਉਹ ਉਹਨਾਂ ਨੂੰ ਇਸ ਢੰਗ ਦੇ ਨਾਲ ਜਵਾਬ ਦੇ ਰਹੇ ਨੇ ਲੋਕ ਜਾਂ ਪੋਲੀਟੀਕਲ ਪਾਰਟੀਆਂ ਦੇ ਲੀਡਰ। ਹੁਣ ਇਸ ਗੱਲ ਦੇ ਉੱਤੇ ਜਿੱਥੋਂ ਤੱਕ ਰਹੀ ਗੱਲ ਕਥਿਤ ਆਡੀਓ ਦੀ, ਇਹ ਜਾਂਚ ਪੜਤਾਲ ਪੰਜਾਬ ਪੁਲਿਸ ਕਰ ਰਹੀ ਹੈ ਔਰ ਜਿਹੜਾ ਜਿਹੜੇ ਅਧਿਕਾਰੀ ਦੀ ਡਿਊਟੀ ਲੱਗੀ ਹੈ A D G P law and order ਦੀ, ਜੇਕਰ ਉਹ ਵੀ ਆਡੀਓ ਦੀ ਜਾਂਚ ਜੇਕਰ ਸਹੀ ਢੰਗ ਨਾਲ ਕਰਕੇ ਹਾਈ ਕੋਰਟ ਜਾਂ ਇਲੈਕਸ਼ਨ ਕਮਿਸ਼ਨ ਨੂੰ ਭੇਜਣਗੇ ਕੱਲ੍ਹ ਨੂੰ, ਉਹਨਾਂ ਦੀ ਵੀ ਤਾਂ ਜਵਾਬ ਤਲਬੀ ਹੋਣੀ ਹੈ ਨਾ। ਉਹ ਇਹ ਵੀ ਨਹੀਂ ਕਿ ਅੰਨ੍ਹੇਵਾਹ ਜਿਵੇਂ ਕਿਸੇ ਨੇ ਕਹਿਣਾ ਉਸੇ ਹੁਕਮ ਨੂੰ ਮੰਨ ਕੇ ਉਹ ਰਿਪੋਰਟ ਬਣਾ ਕੇ ਤੇ ਭੇਜ ਦੇਣਗੇ, ਉਹਨਾਂ ਨੂੰ ਵੀ ਤਾਂ ਫੈਕਟ ਦੇ ਉੱਤੇ ਰਹਿਣਾ ਪੈਣਾ। ਜਿਵੇਂ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਹਾਂ ਮੈਂ ਗਵਾਹ ਦੇ ਤੌਰ ਤੇ ਪੇਸ਼ ਹੋਣਾ, ਉਹ ਕੀ ਉੱਥੇ ਦੇ ਕੇ ਆਉਂਦੇ? ਪਹਿਲੀ ਗੱਲ ਤਾਂ ਕਹਿੰਦੇ ਜਿਹੜਾ ਮੈਂ ਲੰਮਾ ਚੌੜਾ ਲਿਖ ਕੇ ਦਿੱਤਾ ਉਹੀ ਮੇਰੇ ਬਿਆਨ ਨੇ, ਫਿਰ ਵੀ ਮੈਂ ਸਹਿਯੋਗ ਦਿਆਂਗਾ। ਜੇ ਸੁਖਬੀਰ ਸਿੰਘ ਬਾਦਲ ਵੀ ਆਪਾਂ ਮੰਨ ਕੇ ਚੱਲਦੇ ਹਾਂ ਅੱਜ ਕਿ ਉਹ ਪੇਸ਼ ਹੋ ਜਾਂਦੇ ਆ, ਕਹਿ ਦਿੰਦੇ ਆ ਕਿ ਹਾਂ ਮੇਰੇ ਤੋਂ ਪੁੱਛੋ ਉਹ ਆਡੀਓ ਆਈ ਕਿੱਥੋਂ ਹੈ, ਫਿਰ ਉਹ ਉਸ ਅਫਸਰ ਦੀ ਵੀ ਜੇਕਰ ਸੱਚੀ ਹੋਈ ਤਾਂ ਸੁਖਬੀਰ ਸਿੰਘ ਬਾਦਲ ਤੋਂ ਇਹ ਵੀ ਪੁੱਛਿਆ ਜਾਏਗਾ ਉਸ ਇਨਵੈਸਟੀਗੇਸ਼ਨ ਦੇ ਵਿੱਚ ਕਿ ਉਹ ਤੁਹਾਡੇ ਕੋਲ ਆਡੀਓ ਕਿੱਥੋਂ ਆਈ ਹੈ। ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਫਿਰ ਉਹਨਾਂ ਦੇ ਸਟੈਂਡ ਉੱਤੇ ਨਿਰਭਰ ਕਰਦਾ ਹੈ ਕਿ ਉਸ ਅਫਸਰ ਦੀ ਬਲੀ ਤਾਂ ਨਹੀਂ ਕੱਲ੍ਹ ਨੂੰ ਲੈ ਲਈ ਜਾਏਗੀ ਜੇਕਰ ਉਹ ਸੱਚੀ ਨਿਕਲਦੀ ਹੈ ਕਿ ਕਿਹੜੇ ਅਫਸਰ ਤੋਂ ਆਈ ਹੈ, ਕਿਉਂਕਿ ਉਹ ਤਾਂ ਗੱਲ ਹੀ ਪੰਜ ਸੱਤ ਬੰਦਿਆਂ ਦੇ ਵਿੱਚ ਹੋ ਰਹੀ ਸੀ ਅਫਸਰਾਂ 'ਚ, ਕੋਈ ਬਾਹਰਲਾ ਬੰਦਾ ਤਾਂ ਕਰ ਨਹੀਂ ਰਿਹਾ ਸੀ। ਫਿਰ ਉਹਨਾਂ ਦੇ ਵਿੱਚੋਂ ਵੀ ਜੇਕਰ ਇਹ ਕੱਲ੍ਹ ਨੂੰ ਆਡੀਓ ਸੱਚੀ ਨਿਕਲਦੀ ਹੈ ਤਾਂ ਸ਼ਾਮਤ ਉਸ ਅਫਸਰ ਦੀ ਵੀ ਆ ਸਕਦੀ ਹੈ। ਹੁਣ ਸੁਖਬੀਰ ਸਿੰਘ ਬਾਦਲ ਉਸ ਅਫਸਰ ਦਾ ਵੀ ਨਾਮ ਦੱਸਦੇ ਆ ਕਿ ਨਹੀਂ ਦੱਸਦੇ, ਕਿਉਂਕਿ ਸੁਖਬੀਰ ਬਾਦਲ ਦਾ ਦਾਅਵਾ ਹੈ ਕਿ ਉਹ ਸੱਚੀ ਆਡੀਓ, ਜੇ ਸੱਚੀ ਹੈ ਤਾਂ ਉਹ ਕਿਤੇ ਹਵਾ 'ਚ ਤਾਂ ਉੱਡ ਕੇ ਆ ਨਹੀਂ ਗਈ, ਕਿਸੇ ਤਾਂ ਅਫਸਰ ਨੇ ਪਹੁੰਚਾਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਕੋਲ, ਤਾਂ ਉਹ ਨਾਮ ਲੈਂਦੇ ਆ ਕਿ ਨਹੀਂ ਲੈਂਦੇ, ਇਹ ਵੀ ਇੱਕ ਬਹੁਤ ਵੱਡਾ ਹੁਣ ਸਵਾਲ ਬਣਿਆ ਰਹਿਣਾ। ਪਰ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਦੀ ਮੁਕੰਮਲ ਕਦੋਂ ਹੁੰਦੀ ਹੈ, ਇਸ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਦੀਆਂ। ਸ਼੍ਰੋਮਣੀ ਅਕਾਲੀ ਦਲ ਨੇ aam aadmi party ਜਾਂ ਉਹਨਾਂ ਅਫਸਰਾਂ ਨੂੰ ਫਸਾਉਣ ਦੇ ਵਾਸਤੇ ਦੋ ਪਾਸਿਓਂ ਘੇਰਾ ਪਾਇਆ, ਇੱਕ ਵਾਇਆ ਇਲੈਕਸ਼ਨ ਕਮਿਸ਼ਨ ਤੇ ਇੱਕ ਵਾਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਸੁਣਵਾਈ ਸੋਮਵਾਰ ਨੂੰ ਹੈ, ਉੱਥੇ ਦਲੀਲਾਂ 'ਚ ਪਤਾ ਲੱਗ ਜਾਣਾ ਸੁਣਵਾਈ ਦੇ ਦੌਰਾਨ ਕੀ ਟਿੱਪਣੀਆਂ ਹੁੰਦੀਆਂ ਨੇ, ਕੀ ਹਦਾਇਤ ਦਿੱਤੀ ਜਾਂਦੀ ਹੈ ਸਟੇਟ ਨੂੰ, ਪੁਲਿਸ ਨੂੰ।
ਜਿਹੜੇ ਪਟੀਸ਼ਨ ਕਰਤਾ ਨੇ ਉਹਨਾਂ ਨੂੰ, ਤੇ ਦੂਜੇ ਪਾਸੇ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹਨਾਂ ਦੋਵਾਂ ਗੱਲਾਂ ਦੇ ਉੱਤੇ ਨਿਰਭਰ ਕਰਦਾ ਹੈ। ਪਰ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਲੋਕ ਵੀ ਹੁਣ ਬੜੇ ਉਤਸੁਕ ਹੋਏ ਬੈਠੇ ਆ, ਉਹ ਵੀ ਜਾਣਨਾ ਚਾਹੁੰਦੇ ਆ ਕਿ ਜਲਦੀ ਇਹਦਾ ਨਿਤਾਰਾ ਕਰੇ, ਚਾਹੇ ਪੰਜਾਬ ਪੁਲਿਸ ਚਾਹੇ ਕੋਈ ਹੋਰ ਬਾਹਰਲੀ ਏਜੰਸੀ, ਕਿ ਇਹ ਆਡੀਓ ਸੱਚੀ ਹੈ ਕਿ ਝੂਠੀ ਹੈ।
ਜੀ ਸ਼ੁਕਰੀਆ। ਕੱਲ ਦੇਖਦੇ ਹਾਂ ਗਿਆਰਾਂ ਵਜੇ ਸਵੇਰੇ ਜਿਹੜਾ ADGP ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ, ਸੁਖਬੀਰ ਸਿੰਘ ਬਾਦਲ ਕੀ ਪੇਸ਼ ਹੁੰਦੇ ਨੇ ਜਾਂ ਹੋਰ ਪੱਤਰਕਾਰ ਪੇਸ਼ ਹੁੰਦੇ ਨੇ, ਜਾਂ ਅੱਗੇ ਇਸ ਬਾਰੇ ਕੀ ਨਵੀਂ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ।